ਅੱਜ ਕੀ ਬਣ ਰਿਹਾ ਕੂਕਰ ਦੇ ਵਿੱਚ?
ਅੱਜ ਜੀ ਸਾਗ ਬਣ ਰਿਹਾ ਕੁੱਕਰ ਦੇ ਵਿੱਚ।
ਸਾਗ? ਉਹ ਵੀ ਇਸ ਰੁੱਤ ਚ, ਜੁਲਾਈ ਦੇ ਮਹੀਨੇ ਚ ਸਾਗ, ਹੈਂ? ਬੱਲੇ ਬੱਲੇ, ਸਾਗ।
ਹਾਂਜੀ ਹਾਂਜੀ, ਅੱਜ ਐਂ ਸੀ ਨਾ, ਥੋੜਾ ਜਿਹਾ ਮੌਸਮ ਠੰਡਾ ਸੀ, ਮੈਂ ਕਿਹਾ ਚਲੋ ਅੱਜ ਸਾਗ ਹੀ ਬਣਾ ਲੈਂਦੇ ਹਾਂ, ਕਦੇ ਕਦਾਈ ਚੱਲ ਜਾਂਦਾ ਠੰਡ ਜਿਹੀ ਚ।
ਅੱਛਾ।
ਚਲੋ ਬੱਚੇ ਖਾ ਲੈਣਗੇ, ਨਾਲੇ ਆਪਾਂ ਸਾਰੇ ਖਾ ਲਾਂਗੇ। ਤੇ ਮੈਂ ਕਿਹਾ ਅੱਜ ਚਲੋ ਠੰਡ ਜਿਹੀ ਆ, ਮੀਂਹ ਜਿਹਾ ਪੈਂਦਾ ਸੀ।
ਸਾਗ ਦਾ ਨਾਂ ਸੁਣ ਕੇ ਹੀ ਬੰਦੇ ਦਾ ਜੀ ਕਰਦਾ ਸਾਗ ਖਾਣ ਨੂੰ।
ਹਾਂਜੀ ਹਾਂਜੀ, ਸਾਗ ਬਹੁਤ ਵਧੀਆ ਬਣਦਾ। ਤੇ ਕਿਉਂਕਿ ਜੇ ਰੁੱਤ ਆਇਆ ਸਾਗ ਵੀ ਕਦੇ ਕਦੇ ਵਧੀਆ ਲੱਗਦਾ। ਸਾਗ ਇਸ ਤਰ੍ਹਾਂ ਵਧੀਆ ਲੱਗਦਾ। ਥੋੜਾ ਜਿਹਾ ਮੀਂਹ ਪਿਆ, ਠੰਡ ਹੈਗੀ ਹੈ, ਠੰਡ 'ਚ ਸਾਗ ਆ ਜਾਂਦਾ। ਦਾ ਸਾਗ ਹੈ ਸਰੋਂ ਦਾ, ਬਹੁਤ ਸਵਾਦ ਬਣੂਗਾ। ਉਦਣ ਪਹਿਲਾਂ ਬਣਾਇਆ ਸੀ ਇੱਕ ਦਿਨ, ਉਦਣ ਵੀ ਬਹੁਤ ਸਵਾਦ ਬਣਿਆ ਸੀ।
ਅੱਛਾ, ਘਰ ਦੀ ਸਰੋਂ ਬੀਜੀ ਹੋਈ ਹੈ?
ਹਾਂਜੀ ਹਾਂਜੀ, ਘਰ ਦੀ ਬੀਜੀ ਹੈ। ਆਪਣੀ ਬੇਟੀ ਕੋਲੇ ਲੱਗੀ ਵੀ ਆ।
ਬਾਥੂ ਵੀ।